ਇਸ ਤਰੀਕੇ ਨਾਲ ਫਲੱਡ ਗੇਟ ਟੁੱਟ ਜਾਣੇ ਤੇ ਗੇਟਸ ਟੁੱਟ ਜਾਣੇ, ਤਾਂ ਐਂ ਨਹੀਂ ਲੱਗਦਾ ਵੀ ਕੀ ਉਹਨਾਂ ਨੂੰ ਸਹੀ ਤਰੀਕੇ ਨਾਲ ਦੇਖਿਆ ਜਾ ਰਿਹਾ ਸੀ ਕਿ ਉਹ ਜੰਗਾਲੇ ਤਾਂ ਨਹੀਂ ਪਏ ਸੀ, ਕੀ ਮੈਟਲ ਨੂੰ ਦੇਖਿਆ ਜਾ ਰਿਹਾ ਸੀ ਮੈਟਲ 'ਚ ਰਸਟ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਜਾਂ ਹੋਰ ਵੀ ਕਿਸੇ ਤਰੀਕੇ ਨਾਲ ਉਹਨਾਂ ਨੂੰ ਸਮੇਂ ਸਿਰ ਚੱਕਿਆ ਜਾ ਰਿਹਾ ਸੀ ਕਿ ਨਹੀਂ ਜਾ ਰਿਹਾ ਸੀ? ਜਿਵੇਂ ਆਪਾਂ ਅਕਸਰ ਕਹਿ ਦਿੰਦੇ ਆ ਪਾਣੀ ਪੁਲਾਂ ਤੋਂ ਉੱਪਰ, ਪਾਣੀ ਡੈਮਾਂ ਤੋਂ ਉੱਪਰ ਜਾਣ ਲੱਗ ਗਿਆ ਸੀ।
ਹੁਣ ਦੇਖੋ, ਜਿਹੜੇ ਤਰੀਕੇ ਨਾਲ ਤਾਂ ਮਾਧੋਪੁਰ ਹੈਡਵਰਕਸ ਟੁੱਟਿਆ, ਜੇ ਅਸੀਂ ਉਹਦੀਆਂ ਵੀਡੀਓ ਦੇਖਦੇ ਹਾਂ ਤੇ ਇਉਂ ਲੱਗਦਾ ਕਿ ਉਹਦੀ ਮੇਨਟੇਨੈਂਸ ਨਹੀਂ ਸੀ।
ਹੂੰ
ਇੱਕ ਹੋਰ ਬੜਾ ਦਰਦਨਾਕ ਜਿਹਾ ਵੀਡੀਓ ਚੱਲ ਰਿਹਾ, ਬੜਾ ਡਰਾਉਣ ਵਾਲਾ ਹੈ ਕਿ ਚੱਕੀ ਬੈਂਕ ਚੱਕੀ ਬੈਂਕ ਦੇ ਉੱਤੋਂ ਉਹ ਗੱਡੀ ਲੰਘ ਰਹੀ ਹੈ, ਰੇਲ ਗੱਡੀ ਲੰਘ ਰਹੀ ਹੈ, ਥੱਲੇ ਉਹਦੀ Mitti ਗਿਰ ਰਹੀ ਹੈ।
ਹੂੰ ਹੂੰ ਹੂੰ
ਚੱਕੀ ਬੈਂਕ ਜਿਹੜਾ ਹੈ ਸਾਰਾ ਹੈ, ਉਹ ਇੱਕ ਰਸਤਾ ਹੈ, ਉਹ ਜੰਮੂ ਕਸ਼ਮੀਰ ਨਾਲ ਹਿੰਦੁਸਤਾਨ ਦਾ ਇੱਕ ਤਰ੍ਹਾਂ ਦਾ ਕਨੈਕਸ਼ਨ ਹੈ।
ਹੂੰ ਕਨੈਕਸ਼ਨ।
ਹੂੰ ਤੁਹਾਨੂੰ ਯਾਦ ਹੋਵੇਗਾ ਜਦੋਂ ਇਕਹੱਤਰ ਦੀ ਜੰਗ ਹੋਈ ਸੀ ਤੇ ਸਭ ਤੋਂ ਵੱਡਾ ਅਟੈਕ ਪਾਕਿਸਤਾਨ ਵੱਲੋਂ ਚੱਕੀ ਬੈਂਕ 'ਤੇ ਹੁੰਦਾ ਸੀ।
ਹੂੰ
ਹੂੰ ਤੇ ਉਹ ਕਹਿਣ ਦਾ ਮਤਲਬ ਕਿ ਚੀਜ਼ਾਂ ਜੇ ਚੱਕੀ ਬੈਂਕ ਵਰਗੀਆਂ ਜ਼ਰੂਰੀ ਚੀਜ਼ਾਂ ਮੇਨਟੇਨ ਨਹੀਂ ਹੋ ਰਹੀਆਂ, ਮਾਧੋਪੁਰ ਹੈਡਵਰਕਸ ਵਰਗੇ ਮੇਨਟੇਨ ਨਹੀਂ ਹੋ ਰਹੇ, ਕੱਲ੍ਹ ਨੂੰ ਇਸ ਗੱਲ ਦੀ ਕੀ ਗਰੰਟੀ ਹੈ ਕਿ ਪੌਂਗ ਡੈਮ ਵੀ ਮੇਨਟੇਨ ਹੋ ਰਿਹਾ, ਥੇਨ ਡੈਮ, ਇਹ ਭਾਖੜਾ ਡੈਮ ਵੀ ਮੇਨਟੇਨ ਹੋ ਰਿਹਾ ਕਿ ਨਹੀਂ ਹੋ ਰਹੇ? ਹੂੰ ਤੇ ਇਹ ਤਾਂ ਬਹੁਤ ਸਾਰੇ ਦੇਸ਼ ਦੇ ਵਿੱਚ ਤਾਂ ਬਹੁਤ ਸਾਰੇ ਕ੍ਰਿਸ਼ਨਾ ਗੋਦਾਵਰੀ 'ਤੇ ਕਿੰਨੇ ਡੈਮ ਬਣੇ ਹੋਏ ਆ, ਗੰਗਾ 'ਤੇ ਹੋਰ ਕਿੰਨੇ ਦਰਿਆ ਨੇ ਜਿਨ੍ਹਾਂ 'ਤੇ ਡੈਮ ਬਣੇ ਹੋਏ ਆ, ਮੈਟੂਰ ਬਾਂਧ ਬਣੇ ਬਣਿਆ ਹੋਇਆ।
ਹੂੰ
ਤੇ ਕਹਿਣ ਦਾ ਮਤਲਬ ਕਿ ਜੇ ਚੀਜ਼ਾਂ ਮੇਨਟੇਨ ਹੀ ਨਹੀਂ ਹੋ ਰਹੀਆਂ, ਤੁਹਾਡੇ ਕੋਲ ਮਾਧੋਪੁਰ ਹੈਡਵਰਕਸ ਹੀ ਤੁਹਾਡੇ ਕੋਲ ਮੇਨਟੇਨ ਨਹੀਂ ਹੋਇਆ, ਕੱਲ੍ਹ ਨੂੰ ਭਾਖੜਾ ਡੈਮ ਦੀ ਕੀ ਮੇਨਟੇਨੈਂਸ ਕਰੋਗੇ ਤੁਸੀਂ? ਹੂੰ ਜੇ ਉੱਥੇ ਕੱਲ੍ਹ ਨੂੰ ਕੋਈ ਇਹੋ ਜਿਹੀ ਟ੍ਰੈਜਡੀ ਹੋ ਜਾਂਦੀ ਹੈ ਬਾਈ ਬਾਈ ਜਾਵੇ, ਤੇ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਉਹਦੇ ਨਾਲ ਕਿੰਨੀ ਤਬਾਹੀ ਹੋਣੀ ਹੈ। ਇਸ ਕਰਕੇ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਇਹ ਚੀਜ਼ਾਂ ਨੂੰ ਸਮੇਂ ਰਹਿੰਦਿਆਂ ਹੀ ਇਹਨਾਂ ਨੂੰ ਪਛਾਣ ਲੈਣਾ ਚਾਹੀਦਾ ਸਾਨੂੰ। ਕੋਤਾਹੀਆਂ ਹੋ ਰਹੀਆਂ ਨੇ, ਕੋਤਾਹੀਆਂ ਹਰ ਪਾਸਿਓਂ ਕੋਤਾਹੀਆਂ ਹੋ ਰਹੀਆਂ ਨੇ।
ਕਹਿੰਦੇ ਭਾਖੜਾ ਡੈਮ ਨੂੰ ਵੈਸੇ ਤਾਂ ਅਸੀਂ ਸੋਚਦੇ ਵੀ ਨਹੀਂ ਨਾ ਹੀ ਹੋਵੇ ਕੁਛ, ਕਹਿੰਦੇ ਕੁਛ ਜੇ ਟੈਕਨੀਕ ਉੱਥੇ ਤਕਨੀਕੀ ਖਰਾਬੀ ਵੀ ਹੋ ਜਾਂਦੀ ਹੈ, ਕੁਛ ਹੋ ਜਾਂਦਾ ਵੀ ਇਹੋ ਜਿਹਾ ਇੰਸੀਡੈਂਟ ਉੱਥੇ ਹੋ ਜਾਂਦਾ ਤੇ ਮਾਰ ਪੰਜਾਬ ਦੀ ਨਹੀਂ, ਮਾਰ ਦਿੱਲੀ ਤੋਂ ਵੀ ਅੱਗੇ ਤੱਕ ਹੋਏਗੀ।
ਚਲੋ ਦੇਖੋ, ਇੱਕ ਅੰਦਾਜ਼ੇ ਵੀ ਨੇ ਕੱਲ੍ਹ ਨੂੰ ਜੇ ਦੇਖੋ ਆਹ ਹੁਣ ਛੋਟੇ ਛੋਟੇ ਡੈਮ ਟੁੱਟੇ ਆ ਜਾਂ ਫਲੱਡ ਗੇਟ ਖੋਲ੍ਹਿਆ, ਪੌਂਗ ਡੈਮ ਦੇ ਉਦੋਂ ਖੋਲ੍ਹਿਆ ਉਹਨਾਂ ਨੇ, ਉਹਦੇ ਨਾਲ ਕਿੰਨਾ ਪਾਣੀ ਅੱਗੇ ਗਿਆ, ਹੂੰ ਔਰ ਕੀ ਹਾਲਤ ਅੱਜ ਕੀ ਹਾਲਤ ਬਣੀ ਪਈ ਹੈ ਪੰਜਾਬ ਦੀ, ਕੀ ਹਾਲਤ ਬਣੀ ਪਈ ਹੈ।
ਹੂੰ ਹੂੰ
ਅਗਰ ਜੇ ਅਨਕੰਟਰੋਲਡ ਸਾਰਾ ਕੁਝ ਹੀ ਅਨਕੰਟਰੋਲਡ ਹੋ ਗਿਆ, ਭਾਖੜਾ ਡੈਮ ਟੁੱਟਣ ਦਾ ਮਤਲਬ ਸਭ ਕੁਝ ਅਨਕੰਟਰੋਲਡ, ਜਦੋਂ ਸਭ ਕੁਝ ਅਨਕੰਟਰੋਲਡ ਹੋ ਗਿਆ ਤਾਂ ਫਿਰ ਤਬਾਹੀ ਦਾ ਮੰਜ਼ਰ ਤਾਂ ਅਸੀਂ ਇਮੈਜਿਨ ਵੀ ਨਹੀਂ ਕਰ ਸਕਦੇ ਨਾ, ਸਾਡੇ ਕਿਆਸੋਂ ਬਾਹਰ ਹੋਏਗਾ। ਅਤੇ ਇਸ ਕਰਕੇ ਇਹ ਹੈ ਕਿ ਕੁਦਰਤ ਨਾਲ ਖਿਲਵਾੜ ਬੰਦ ਕੀਤੀ ਜਾਏ। ਮੇਨ ਮੁੱਦਾ ਫਿਰ ਗਲੋਬਲ ਵਾਰਮਿੰਗ 'ਤੇ ਆਉਂਦਾ। ਗਲੋਬਲ ਵਾਰਮਿੰਗ ਨੂੰ ਕੰਟਰੋਲ ਕਰਨ ਵਾਸਤੇ ਕਾਰਪੋਰੇਟ ਘਰਾਣਿਆਂ ਦੇ ਮੁਨਾਫਿਆਂ ਨੂੰ ਥੋੜ੍ਹਾ ਜਿਹਾ ਰੋਕਣਾ ਪਵੇਗਾ। ਸਰਕਾਰਾਂ ਨੂੰ ਵਰਲਡ ਲੈਵਲ 'ਤੇ, ਖਾਸ ਕਰਕੇ ਸਾਡੀ ਸਰਕਾਰ, ਅਮਰੀਕਾ ਦੀ ਸਰਕਾਰ ਜਾਂ ਜਿਹੜੀਆਂ ਪਾਵਰਫੁਲ ਸਰਕਾਰਾਂ ਨੇ ਦੁਨੀਆ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬਹਿ ਕੇ ਅਤੇ ਚਰਚਾ ਕਰਨੀ ਚਾਹੀਦੀ ਹੈ। ਖਾਲੀ ਗਲੋਬਲ ਸਮਿਟਾਂ ਕਰਕੇ, ਅਰਥ ਸਮਿਟਾਂ ਕਰਕੇ ਇਹ ਮਸਲੇ ਹੱਲ ਨਹੀਂ ਹੋਣੇ, ਕਿਉਂਕਿ ਇਹਨਾਂ ਦੇ ਕੋਈ ਵੀ ਜਿਹੜੇ ਉਹ ਉਦੇਸ਼ ਆਪਣੇ ਨਿਰਧਾਰਤ ਕਰਦੇ ਨੇ, ਉਹ ਕਦੀ ਇਹਨਾਂ ਦੇ ਅੱਜ ਤੱਕ ਪੂਰੇ ਨਹੀਂ ਹੋਏ।
ਹੂੰ ਹੂੰ
ਇੰਨੀ ਤੱਕ ਅਸੀਂ ਜ਼ੀਰੋ ਐਮਿਸ਼ਨ 'ਤੇ ਚਲੇ ਜਾਵਾਂਗੇ, ਜ਼ੀਰੋ ਐਮਿਸ਼ਨ ਕਰਦੇ ਕਰਦੇ ਸਾਨੂੰ ਇਹਨਾਂ ਨੇ ਇਲੈਕਟ੍ਰਿਕ ਵਹੀਕਲ ਦਿੱਤੇ ਨੇ ਜਿਹੜੇ ਇਹਨਾਂ ਨੂੰ ਵੀ ਜ਼ਿਆਦਾ ਐਮਿਸ਼ਨਾਂ ਕਰ ਰਹੇ ਨੇ।
ਹੂੰ
ਉਹ ਕਹਿਣ ਦਾ ਮਤਲਬ ਕਿ ਹਰ ਪਾਸੇ ਅਸੀਂ ਬਰਬਾਦੀ ਵੱਲ ਹੀ ਵੱਧਦੇ ਜਾ ਰਹੇ ਹਾਂ।
ਹੂੰ ਹੂੰ
ਅਤੇ ਇਹ ਚੀਜ਼ਾਂ ਨੂੰ ਬੜੇ ਗਹਿਰੇ ਤਰੀਕੇ ਨਾਲ ਸੋਚਣਾ ਪਵੇਗਾ। ਬਿਮਾਰੀ ਨੂੰ ਠੀਕ ਨਾ ਕਰੋ, ਬਿਮਾਰੀ ਦੀ ਜੜ੍ਹ 'ਤੇ ਪਹੁੰਚੋ, ਜੜ੍ਹ ਨੂੰ ਠੀਕ ਕਰੋ।
ਜੜ ਤੇ ਪਹੁੰਚੋ। ਇੱਕ ਮੈਂ ਵੀ ਜਦੋਂ ਮੈਂ ਇਸ ਦੇ ਬਾਰੇ ਪੜ੍ਹ ਰਿਹਾ ਸੀ, ਕਹਿੰਦੇ ਜਿਹੜੀ ਗਰਮ ਹਵਾ ਉੱਪਰ ਨੂੰ ਜਾਂਦੀ ਹੈ ਨਾ, ਉਹ ਉਲਟਾ ਬਦਲਾਂ ਨੂੰ ਬਰਸਣ ਹੀ ਨਹੀਂ ਦਿੰਦੀਆਂ। ਉਹ ਉੱਪਰ ਤੱਕ ਚੱਕਦੀਆਂ ਰਹਿੰਦੀਆਂ, ਚੱਕਦੀਆਂ ਰਹਿੰਦੀਆਂ, ਚੱਕਦੀਆਂ ਰਹਿੰਦੀਆਂ, ਜਦੋਂ ਤੱਕ ਉਹਨਾਂ ਦੀ ਫਲੋ ਬਿਲਕੁਲ ਐ ਨਹੀਂ ਵਾਧਾ ਹੀ ਨਹੀਂ ਹੋ ਜਾਂਦਾ ਵੀ ਜਿੰਨਾ ਉਹ ਫਲੋ ਸਾਂਭ ਹੀ ਨਹੀਂ ਸਕਦੇ, ਫਿਰ ਉਹ ਇੱਕੋਦਮ ਵਰਸਦੇ ਆ।
ਉੱਥੇ ਇੱਕ ਚੀਜ਼ ਹੁੰਦੀ ਹੈ ਥ੍ਰੈਸ਼ਹੋਲਡ ਵੈਲਿਊ, ਥ੍ਰੈਸ਼ਹੋਲਡ ਵੈਲਿਊ ਥ੍ਰੈਸ਼ਹੋਲਡ ਵੈਲਿਊ ਤੱਕ ਹੀ ਤੁਸੀਂ ਕਿਸੇ ਚੀਜ਼ ਨੂੰ ਰੋਕ ਸਕਦੇ ਹੁੰਦੇ।
ਹੂੰ। ਅੱਛਾ। ਹੂੰ ਹੂੰ
ਹੂੰ ਅਤੇ ਜਦੋਂ ਉਹ ਥ੍ਰੈਸ਼ ਜਿੰਨਾ ਉਹ ਇਫੈਕਟ ਜ਼ਿਆਦਾ ਹੋਏਗਾ, ਦੇਖੋ ਕਿਸੇ ਚੀਜ਼ ਨੂੰ ਤੁਸੀਂ ਰੋਕੋਗੇ ਰੋਕੋਗੇ ਔਰ ਜਦੋਂ ਫਿਰ ਉਹ ਚੀਜ਼ ਬਰਸੇਗੀ ਤੇ ਉਹ ਜ਼ਿਆਦਾ ਹੀ ਬਰਸੇਗੀ।
ਹੂੰ
ਹੂੰ ਦੂਜਾ ਇੱਕ ਗੱਲ ਹੈ ਕਿ ਜਿਹੜੀ ਮੈਂ ਫਿਰ ਕਹਾਂਗਾ, ਕਿਉਂਕਿ ਦੇਖੋ ਹਰ ਕਿਸੇ ਦੀ ਚੀਜ਼ ਹੋ ਸਕਦੀ ਆ, ਦੁਨੀਆ ਨੂੰ ਇਹ ਨੰਬਰ ਇੱਕ 'ਤੇ ਜਿਹੜੀ ਇਹ ਪਾਪੂਲੇਸ਼ਨ ਕੰਟਰੋਲ ਹੈ ਨਾ, ਇਹਨੂੰ ਸੀਰੀਅਸਲੀ ਲੈਣਾ ਪਵੇਗਾ, ਕਿਉਂਕਿ ਪਾਪੂਲੇਸ਼ਨ ਕੰਟਰੋਲ ਵੀ ਜਿਹੜੀ ਵਧੀ ਹੋਈ ਆ, ਅੱਠ ਬਿਲੀਅਨ 'ਤੇ ਚਲੀ ਗਈ ਆ, ਇਹਦੇ ਨਾਲ ਗਲੋਬਲ ਵਾਰਮਿੰਗ ਜਿਹੜੀ ਆ ਬਹੁਤ ਵਧੀ ਹੈ। ਹੂੰ ਕਿਉਂਕਿ ਚਾਹੇ ਗਰੀਬ ਮੁਲਕਾਂ ਦੇ ਹੀ ਅਰਬਾਂ ਕਰੋੜਾਂ ਅਰਬਾਂ ਲੋਕ ਨੇ, ਉਹ ਥੋੜ੍ਹੇ ਥੋੜ੍ਹੇ ਸਾਧਨ ਵੀ ਅਗਰ ਲੈਣਗੇ, ਕੰਜ਼ਿਊਮ ਕਰਨਗੇ, ਤੇ ਟੋਟਲ ਜਿਹੜੀ ਐਨਰਜੀ ਇਨਟੇਕ ਆ ਬਹੁਤ ਵੱਡੀ ਹੋ ਜਾਂਦੀ ਹੈ।
ਆਬਾਦੀ ਵਧਾਈ ਜਾਂਦੇ ਆ, ਦਰਖਤ ਕੱਟੀ ਜਾਂਦੇ ਆ।
ਦਰਖਤ ਕੱਟੀ ਜਾਂਦੇ ਆ। ਹੁਣ ਦੇਖੋ ਵੱਡੇ ਹਾਈਵੇ ਬਣੇ ਨੇ, ਤੁਸੀਂ ਦੇਖਿਆ ਚੰਡੀਗੜ੍ਹ ਵਾਲਾ ਹਾਈਵੇ ਬਣਿਆ, ਅੰਮ੍ਰਿਤਸਰ ਵਾਲਾ ਬਣਿਆ, ਬਠਿੰਡੇ ਵਾਲਾ ਬਣਿਆ, ਕਿੰਨੇ ਦਰਖਤ ਹੁੰਦੇ ਸੀ ਉੱਥੇ? ਦਰਖਤ ਵੱਢੇ ਨਾ ਸਰਕਾਰਾਂ ਨੇ।
ਦਰਖਤ ਜਾਂਦੇ ਕਿੱਥੇ ਆ? ਵੱਢ ਕੇ ਉਹਦਾ ਵੀ ਕਰਦੇ ਕੀ ਹੈ? ਕੋਈ ਇਹਦਾ ਡਾਟਾ ਨਹੀਂ, ਕੋਈ ਕੁਛ ਨਹੀਂ।
ਉਹ ਕਹਿੰਦੇ ਇੱਕ ਰਾਖਸ਼ ਹੈ, ਜਦ ਇੱਕ ਰਾਖਸ਼ ਹੈ ਜਿਹਦੇ ਤਿੰਨ ਸਿਰ ਨੇ, ਇੱਕ ਬਿਊਰੋਕਰੈਟ, ਇੱਕ ਕਾਰਪੋਰੇਟ ਅਤੇ ਇੱਕ ਪੋਲੀਟੀਸ਼ਨ।
ਹੂੰ ਹੂੰ
ਉਹ ਤਿੰਨ ਸਿਰ ਵਾਲਾ ਰਾਖਸ਼ ਸਾਰਾ ਕੁਝ ਖਾ ਜਾਂਦਾ, ਉਹ ਖਾ ਕੇ ਇੰਨੀ ਸਫਾਈ ਨਾਲ ਚੱਟ ਕਰ ਜਾਂਦਾ ਕਿਸੇ ਨੂੰ ਕੁਝ ਦਿਸਣ ਹੀ ਨਹੀਂ ਦਿੰਦਾ।
ਮਨਾਲੀ ਸਿਕਸ ਲਾਈਨ ਬਣੀ ਆ, four line, Shimla four line ਬਣੀ ਆ, ਉੱਥੇ ਕਿੰਨੇ ਦਰਖਤ ਸੀਗੇ, ਉਹ ਕਿੱਥੇ ਗਏ ਸਾਰੇ?
ਨਹੀਂ ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਉੱਧਰ ਉਹ ਸਿਕਸ ਲੇਨ ਤੇ ਫੋਰ ਲੇਨ ਬਣਨੇ ਹੀ ਨਹੀਂ ਚਾਹੀਦੇ। ਇਹ ਪਤਾ ਨਹੀਂ ਸਰਕਾਰ ਦੀਆਂ ਕਿਹੜੀਆਂ ਪਾਲਿਸੀਆਂ ਨੇ। ਹੂੰ ਉੱਥੇ ਤੁਸੀਂ ਟ੍ਰੈਫਿਕ ਕਿਉਂ ਵਧਾ ਰਹੇ ਹੋ? ਫੋਰ ਲੇਨ ਵਧਾ ਕੇ ਤੁਸੀਂ ਟ੍ਰੈਫਿਕ ਹੀ ਵਧਾਇਆ ਨਾ, ਲੋਕਾਂ ਦਾ ਆਉਣਾ ਜਾਣਾ ਹੀ ਵਧਾਇਆ ਨਾ, ਹੋਟਲ ਇੰਡਸਟਰੀ ਖੋਲ੍ਹੀ ਨਾ।
ਆਉਣਾ ਜਾਣਾ ਹੀ ਤਾਂ। ਹੂੰ
ਕੁਦਰਤ ਨੇ ਜੇ ਹੋਟਲ ਖੋਲ੍ਹਣੇ ਹੁੰਦੇ, ਹੂੰ ਕੁਦਰਤ ਨੇ ਤੇ ਪਹਾੜਾਂ ਦੇ ਵਿੱਚ ਗੁਫਾਵਾਂ ਬਣਾਈਆਂ ਸੀ, ਕੰਦਰਾਂ ਬਣਾਈਆਂ ਸੀ। ਸਾਡੇ ਨਾਗਾ ਸਾਧੂ ਜਾਂ ਉਹ ਅਜੇ ਵੀ ਲੈ ਰਹਿੰਦੇ ਆ ਨਾ ਕੰਦਰਾਂ 'ਚ ਜਾ ਕੇ।
ਹੂੰ
ਜੇ ਕਿਸੇ ਨੇ ਜਾਣਾ ਹੀ ਹੈ ਪਹਾੜਾਂ 'ਚ ਤੇ ਕੰਦਰਾਂ 'ਚ ਜਾ ਕੇ ਰਹੋ ਨਾ,
ਟਰੈਕਿੰਗ ਕਰ ਲਓ, ਕੈਂਪ ਲਾ ਲਓ, ਕੈਂਪ ਲਾ ਲਓ।
ਟਰੈ ਟਰੈਕਿੰਗ ਕਰ ਲਓ, ਕੈਂਪ ਲੈ ਕੇ ਜਾਓ।
ਹੂੰ
ਹੂੰ ਇਹ ਕੀ ਤਰੀਕਾ ਹੋਇਆ ਕਿ ਤੁਸੀਂ ਉੱਥੇ ਤੱਕ ਸਿਕਸ ਲੇਨ ਬਣਾਤੇ ਹੈਂ? ਸਿਕਸ ਲੇਨ ਤਾਂ ਸੋਚ ਕੇ ਵੀ ਦਿਮਾਗ ਜਿਹੜਾ ਨਾ ਘੁੰਮ ਜਾਂਦਾ ਹੈ ਕਿ ਯਾਰ ਪਹਾੜ ਨਹੀਂ ਬਣੇ ਨਾ ਕੰਮਾਂ ਵਾਸਤੇ, ਫੋਰ ਲੇਨ ਵਾਸਤੇ ਵੀ ਨਹੀਂ ਬਣੇ, ਉਹ ਸਿੰਗਲ ਲੇਨ ਹੀ ਠੀਕ ਨੇ, ਉਹ ਡਬਲ ਲੇਨ ਵੀ ਠੀਕ ਨਹੀਂ ਉੱਥੇ ਹੈਗੇ। ਹੂੰ ਤੁਸੀਂ ਤਾਂ ਅਮਰੀਕਾ ਦੇ ਹਾਈਵੇ ਬਣਾਤੇ ਉੱਥੇ ਜਾ ਕੇ। ਹੂੰ ਇਹੋ ਜਿਹੇ ਤਾਂ ਅਮਰੀਕਾ ਵੀ ਨਹੀਂ ਬਣਾਉਂਦਾ।
ਹੂੰ ਹੂੰ
ਹੂੰ ਉਹ ਮੈਦਾਨਾਂ 'ਚ ਨਹੀਂ ਬਣਾਉਂਦਾ ਇਹੋ ਜਿਹੇ ਜਿਹੇ ਤੋਂ ਪਹਾੜਾਂ 'ਤੇ ਬਣਾਤੇ ਨੇ ਜਾ ਕੇ। ਇਹ ਕੋਈ ਤਰੱਕੀ ਨਹੀਂ ਹੈ, ਇਹ ਬਰਬਾਦੀ ਹੈ। ਇਹਨਾਂ ਚੀਜ਼ਾਂ ਤੋਂ ਸਾਨੂੰ
ਬਾਹਰ ਤੁਸੀਂ ਬਾਹਰਲੇ ਦੇਸ਼ਾਂ 'ਚ ਘੁੰਮਦੇ ਰਹਿੰਦੇ ਹੋ, ਬਾਹਰਲੇ ਦੇਸ਼ਾਂ ਦੇ ਵਿੱਚ ਪਹਾੜਾਂ ਦੇ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਸੜਕਾਂ ਬਣੀਆਂ ਹੋਈਆਂ?
ਬਾਹਰਲੇ ਮੁਲਕਾਂ ਦੇ ਵਿੱਚ ਚੀਜ਼ਾਂ ਕਾਇਦੇ ਕਾਨੂੰਨ ਨਾਲ ਹੁੰਦੀਆਂ ਨੇ।
ਉੱਥੇ ਪਹਾੜਾਂ 'ਚ ਇੰਨੀਆਂ ਵੱਡੀਆਂ ਸੜਕਾਂ,
ਹਾਂ, ਦੇਖੋ ਉੱਥੇ ਉੱਥੇ ਮੋਰੈਲਿਟੀ ਦਾ ਇੰਨਾ ਹਨਨ ਨਹੀਂ ਹੋਇਆ ਇਨ
ਇਸ ਤਰੀਕੇ ਨਾਲ ਹੋਟਲ ਹੋਟਲ ਨਹੀਂ ਬਣਾਉਂਦੇ ਹੋ।
ਨਹੀਂ, ਦੇਖੋ ਉੱਥੇ ਨਾ ਬਹੁਤ ਕੁਝ ਚੀਜ਼ਾਂ ਹੁੰਦੀਆਂ, ਉੱਥੇ ਪਰਮਿਸ਼ਨਾਂ ਲੈਣੀਆਂ ਇੰਨੀਆਂ ਸੌਖੀਆਂ ਨਹੀਂ ਹੁੰਦੀਆਂ, ਉੱਥੇ ਬਹੁਤ ਕੁਝ ਚੀਜ਼ਾਂ ਹੁੰਦੀਆਂ ਨੇ, ਤਰੀਕੇ ਨਾਲ ਚੱਲਦਾ ਕੰਮ। ਅਤੇ ਸਾਡੇ ਮੁਲਕ ਦੇ ਵਿੱਚ ਜਿਹੜੇ ਨਾ ਜਿੱਦਾਂ ਪਾਕਿਸਤਾਨ ਹੋ ਗਿਆ, ਇੰਡੀਆ ਹੋ ਗਿਆ, ਜਾਂ ਜਿਹੜੇ ਡਿਵੈਲਪਿੰਗ ਕੰਟਰੀ, ਇਹ ਸਭ ਤੋਂ ਵੱਧ ਬਰਬਾਦੀ ਡਿਵੈਲਪਿੰਗ ਕੰਟਰੀਜ਼ ਨੇ।
ਹੂੰ
ਡਿਵੈਲਪਡ ਨੇਸ਼ਨ ਜਿਹੜੇ ਨੇ ਉਹਨਾਂ ਦੀ ਭੁੱਖ ਕਾਫੀ ਹੱਦ ਤੱਕ ਪੂਰੀ ਹੋ ਚੁੱਕੀ ਹੈ। ਮੈਂ ਹੁਣੇ ਸਿੰਗਾਪੁਰ ਦਾ ਨਾਂ ਲੈ ਰਿਹਾ ਸੀ, ਸਕੈਂਡੀਨੇਵੀਅਨ ਕੰਟਰੀਜ਼ ਨੇ, ਨਾਰਵੇ ਹੋਇਆ, ਸਵੀਡਨ ਹੋਇਆ, ਉੱਥੋਂ ਦੇ ਲੋਕ ਜਿਹੜੇ ਨਾ ਥੋੜ੍ਹੀ ਕੰਟੈਂਟਡ ਲਾਈਫ ਜੀਂਦੇ ਆ। ਕੰਟੈਂਟਡ ਲਾਈਫ ਦਾ ਮਤਲਬ ਸਾਦਗੀ ਵਾਲੀ ਜ਼ਿੰਦਗੀ ਜੀਂਦੇ ਆ ਲੋਕ, ਔਰ ਉਹਦੇ ਵਿੱਚ ਹੀ ਭਲਾਈ ਹੈ। ਅਤੇ ਅਸੀਂ ਲੋਕਾਂ ਨੂੰ ਵੀ ਸਿੱਖਣਾ ਪਵੇਗਾ ਕਿ ਸਾਡੇ ਜੋ ਕੀ ਕਹਿੰਦੇ ਹੁੰਦੇ ਨਾ ਇੱਕ ਦਿਖਾਵਾ ਕਹਿੰਦੇ ਆ ਨਾ, ਇੱਕ ਇਹਨੂੰ ਕੀ ਬੋਲਦੇ ਨਾ ਕਿ ਸੋਸੇਬਾਜ਼ੀ, ਸਾਡੇ ਮੁਲਕ 'ਚ ਲੋਕ ਸੋਸੇਬਾਜ਼ੀ ਜ਼ਿਆਦਾ ਕਰਦੇ ਆ। ਔਰ ਦੇਖਾ ਦੇਖੀ ਹੁੰਦਾ ਕਿ ਅਮੀਰ ਆਦਮੀ ਨੇ ਸੋਸੇਬਾਜ਼ੀ ਕੀਤੀ, ਅਮੀਰ ਆਦਮੀ ਨੇ ਇੱਕ ਬਹੁਤ ਬੜੇ ਹੋਟਲ ਦੇ ਵਿੱਚ ਆਪਣੀ ਬੇਟੀ ਦੀ ਸ਼ਾਦੀ ਕੀਤੀ ਜਿੱਥੇ ਪਲੇਟ ਹੀ ਪੰਜ ਹਜ਼ਾਰ ਰੁਪਏ ਦੀ ਜਾਂ ਦਸ ਹਜ਼ਾਰ ਰੁਪਏ ਦੀ, ਹੂੰ ਔਰ ਉਹ ਸੋਸਾ ਦੇਖ ਕੇ ਦੂਜੇ ਬੰਦੇ ਨੂੰ ਵੀ ਉਹ ਹੋਏਗਾ। ਉਹ ਐਡੀ ਮਹਿੰਗੀ ਸ਼ਾਦੀ ਨੇ ਗਲੋਬਲ ਵਾਰਮਿੰਗ ਦੇ ਵਿੱਚ ਜਾ ਕੇ ਕੀ ਪ੍ਰਭਾਵ ਪਾਇਆ, ਅਸੀਂ ਪਰਵਾਹ ਹੀ ਨਹੀਂ ਕਰਦੇ।
ਹੂੰ
ਹੂੰ ਇੱਥੇ ਦੀਵਾਲੀ ਦੇ ਉੱਤੇ ਪਟਾਕੇ ਚੱਲਦੇ ਹੁੰਦੇ ਸੀ, ਹੁਣ ਤਾਂ ਇੱਥੇ ਤੀਸਰੇ ਦਿਨ ਦੀਵਾਲੀ ਹੁੰਦੀ ਹੈ। ਕਿਸੇ ਦਾ ਜਨਮ ਦਿਨ ਆਇਆ ਤੇ ਪਤਾ ਨਹੀਂ ਅਸਮਾਨ 'ਚ ਪਟਾਕੇ ਪਟਾਕੇ ਹੋ ਜਾਂਦੇ ਆ ਕਿ ਹਾਂ, ਇਹ ਸਰ ਗਲੋਬਲ ਵਾਰਮਿੰਗ ਹੀ ਹੈ ਨਾ, ਗਲੋਬਲ ਵਾਰਮਿੰਗ ਹੀ ਹੈ ਨਾ।
ਕਿਤੇ ਬਰਾਤ ਜਾਂਦੀ ਉਦੋਂ ਪਟਾਕੇ ਵਜਾ ਦੋ। ਹੂੰ
ਸਰਕਾਰ ਕਹਿੰਦੀ ਅਸੀਂ ਕੰਟਰੋਲ ਕਰਨਾ, ਸਰਕਾਰ ਪਟਾਕੇ ਬਣਨੇ ਹੀ ਕਿਉਂ ਨਹੀਂ ਬੰਦ ਕਰ ਦਿੰਦੀ, ਕਿਤੇ ਆਉਣਗੇ ਹੀ ਨਹੀਂ।
ਹੂੰ
ਹੂੰ ਇਹ ਦੀਵਾਲੀ ਵਾਲੇ ਦਿਨ ਪਟਾਕੇ ਚਲਾਉਣ ਦਾ ਕੀ ਤੁਕ ਆ? ਦੇਖੋ ਜਦੋਂ ਰਾਮ ਜੀ ਹੁੰਦੇ ਸੀ ਉਦੋਂ ਪਟਾਕੇ ਹੁੰਦੇ ਸੀ? ਉਦੋਂ ਪਟਾਕੇ ਹੀ ਨਹੀਂ ਸੀ ਹੁੰਦੇ।
ਹੂੰ
ਹੂੰ ਤੇ ਉਹ ਕਹਿਣ ਦਾ ਮਤਲਬ ਇਹ ਆ, ਇੰਨੀਆਂ ਲਾਈਟਾਂ ਜਲਾ ਦੇਣੀਆਂ, ਉਦੋਂ ਬਿਜਲੀ ਹੁੰਦੀ ਸੀ?
ਹੂੰ
ਨਹੀਂ ਸੀ ਹੁੰਦੀ ਨਾ। ਜੇ ਦੀਵੇ ਜਲਾਏ ਹੋਣਗੇ, ਕਿਸੇ ਨੇ ਦੇਸੀ ਘੀ ਦੇ ਜਲ ਜਲਾਏ ਹੋਣਗੇ ਜਾਂ ਤੇਲ ਦੇ ਜਲਾਏ ਹੋਣਗੇ, ਕਿੰਨੇ ਕੁ ਜਲਾਤੇ ਹੋਣਗੇ, ਕਿੰਨਾ ਕੁ ਤੇਲ ਹੁੰਦਾ, ਕਿੰਨਾ ਕੁ ਦੇਸੀ ਘੀ ਹੁੰਦਾ, ਫਿਰ ਵੀ ਇੱਕ ਸਿੰਬੋਲਿਕ ਹੀ ਹੋਇਆ ਹੋਵੇਗਾ ਨਾ ਸਾਰਾ ਕੁਛ ਹੈ।
ਹੂੰ ਹੂੰ
ਹੁਣ ਤੇ ਕੋਈ ਅੰਤ ਹੀ ਨਹੀਂ ਹੈ। ਐਡੇ ਐਡੇ ਬੜੇ ਬੰਗਲੇ, ਐਡੇ ਐਡੇ ਬੜੇ ਮਹਿਲ ਨੇ, ਆ ਚਮਚਮ ਕਰ ਰਹੇ ਹੁੰਦੇ ਬਿਜਲੀ ਨਾਲ। ਉਹ ਬਿਜਲੀ ਕਿੱਥੋਂ ਆ ਰਹੀ ਹੈ? ਥਰਮਲ ਪਾਵਰ ਤੋਂ ਆ ਰਹੀ ਹੈ, ਕੋਲੇ ਤੋਂ ਆ ਰਹੀ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ। ਅਮੀਰ ਬੰਦਿਆਂ ਨੂੰ ਇਹ ਸੋਚਣਾ ਪਵੇਗਾ। ਦੇਖੋ ਦੁਨੀਆ 'ਤੇ ਇੱਕ ਬੜਾ ਬਦਨਾਮ ਕਰੈਕਟਰ ਹੈ ਮੁਸੋਲਨੀ, ਹੂੰ ਪਰ ਮੁਸੋਲਨੀ ਨੇ ਨਾ ਇੱਕ ਵਾਰੀ ਇੱਕ ਲੈਕਚਰ ਦਿੱਤਾ ਸੀ, ਕਹਿੰਦਾ ਕਿ ਮੈਂ ਉਸ ਬੰਦੇ ਨੂੰ ਇਟਾਲੀਅਨ ਨਹੀਂ ਮੰਨਦਾ, ਹੂੰ ਜਿਹੜਾ ਅਮੀਰ ਕਹਿੰਦਾ ਆਪਣੇ ਆਪ ਨੂੰ, ਔਰ ਉਹਨੇ ਕਿਸੇ ਗਰੀਬ ਇਟਾਲੀਅਨ ਦਾ ਚੁੱਲ੍ਹਾ ਨਹੀਂ ਜਲਾਇਆ।
ਹੂੰ
ਹੂੰ ਤੇ ਅਸੀਂ ਯਾਰ ਜੇ ਅਮੀਰ ਲੋਕ ਤੁਸੀਂ ਹੋ ਗਏ ਹੋ, ਤੁਹਾਡੇ ਕੋਲ ਇੰਨੇ ਪੈਸੇ ਆ ਗਏ ਨੇ, ਤੁਸੀਂ ਇੰਨਾ ਤਮਾਸ਼ਾ ਕਰ ਰਹੇ ਹੋ, ਦਿਖਾਵਾ ਕਰ ਰਹੇ ਹੋ, ਤੇ ਇਹ ਸੋਚੋ ਵੀ ਇਹ ਦੇਸ਼ ਤਾਂ ਗਰੀਬਾਂ ਦਾ ਹੈ। ਇੱਥੇ ਮੈਜੋਰਟੀ ਅੱਸੀ ਪਰਸੈਂਟ ਨੱਬੇ ਪਰਸੈਂਟ ਲੋਕ ਗਰੀਬ ਨੇ, ਉਹਨਾਂ ਗਰੀਬਾਂ ਨੂੰ ਵੀ ਤੁਸੀਂ ਗਲਤ ਰਸਤੇ 'ਤੇ ਪਾਉਂਦੇ ਹੋ।
ਪਰ ਗੱਲ ਹੈ, ਲੋਕੀ ਕਹਿਣਗੇ ਵੀ ਕਹਿੰਦੇ ਆਪਣੇ ਆਪ ਨੂੰ ਸਾਇੰਟਿਸਟ ਹੈ ਤੇ ਗੱਲਾਂ ਪੁਰਾਣੀਆਂ ਕਰੀ ਜਾਂਦੇ ਆ ਵੀ ਉੱਦਾਂ ਹੀ ਆਪਣਾ ਜੀਵਨ ਜੀਓ, ਉੱਦਾਂ ਹੀ ਸਭ ਕੁਝ ਜੀਓ। ਟੈਕਨੋਲੋਜੀ ਜੇ ਅੱਗੇ ਵੱਧ ਰਹੀ ਹੈ ਤਾਂ ਉਹਦੇ ਨਾਲ ਅੱਗੇ ਵਧਣਾ ਹੀ ਪੈਂਦਾ।
ਦੇਖੋ, ਟੈਕਨੋਲੋਜੀ ਦੇ ਨਾਲ ਅੱਗੇ ਵਧੋ। ਟੈਕਨੋਲੋਜੀ ਬੈਨੀਫਿਟ ਵਾਸਤੇ ਹੋਣੀ ਚਾਹੀਦੀ ਹੈ।
ਹੂੰ
ਟੈਕਨੋਲੋਜੀ ਇਸ ਕਰਕੇ ਹੋਣੀ ਚਾਹੀਦੀ ਆ ਕਿ ਜੇ ਕੋਈ ਬੰਦਾ ਮੌਤ ਦੇ ਮੂੰਹ ਵਿੱਚ ਜਾ ਰਿਹਾ ਤੇ ਉਹਨੂੰ ਮੌਤ ਦੇ ਮੂੰਹ ਚੋਂ ਕੱਢਿਆ ਜਾਵੇ।
ਹੂੰ
ਟੈਕਨੋਲੋਜੀ ਇਸ ਕਰਕੇ ਨਹੀਂ ਹੁੰਦੀ ਕਿ ਤੁਹਾਡੇ ਹਸਪੀਟਲ 'ਚ ਗਲਤੀ ਨਾਲ ਕੋਈ ਮਰੀਜ਼ ਆ ਗਿਆ, ਉਹਨੂੰ ਹੋਰ ਬਿਮਾਰ ਕਰੋ ਤੇ ਉਹਦੀਆਂ ਪੂਰੀਆਂ ਜੇਬਾਂ ਖਾਲੀ ਕਰ ਲਵੋ, ਤੇ ਜਾਂ ਕਰੋਨਾ ਵਰਗੀਆਂ ਘਟੀਆ ਵੈਕਸੀਨਾਂ ਬਣਾਈਆਂ ਜਾਣ ਜਿਹੜੀਆਂ ਸਾਰੇ ਮੁਲਕ ਦੇ ਵਿੱਚ ਓਨੇ ਬੰਦਿਆਂ ਦੀ ਜਾਨਾਂ ਨਹੀਂ ਬਚਾਉਣਗੀਆਂ ਜਿੰਨੀਆਂ ਉਹਨਾਂ ਨੇ ਮੁੜ ਕੇ ਜਾਨਾਂ ਹਾਰਟ ਅਟੈਕ ਦੇ ਰੂਪ ਵਿੱਚ ਲੈ ਲੈਣੀਆਂ ਨੇ।
ਹੂੰ
ਹੂੰ ਤਰੱਕੀ ਤਾਂ ਇਸ ਪਾਸੇ 'ਚ ਕਹਿੰਦੀ ਆ ਕਿ ਤੁਸੀਂ ਲੋਕਾਂ ਨੂੰ ਸੁੱਖ ਦਿਓ। ਤਰੱਕੀ ਇਹ ਕਹਿੰਦੀ ਆ ਕਿ ਪਬਲਿਕ ਟਰਾਂਸਪੋਰਟ ਇੰਨੀ ਅਮੀਰ ਹੋ ਜਾਣੀ ਚਾਹੀਦੀ ਆ ਕਿ ਤੁਹਾਨੂੰ ਆਪਣੀਆਂ ਪ੍ਰਾਈਵੇਟ ਗੱਡੀਆਂ ਲੈਣੀਆਂ ਹੀ ਨਾ ਪੈਣ, ਲੋੜ ਹੀ ਨਾ ਪਵੇ।
ਗੱਡੀਆਂ ਲੋੜ ਹੀ ਨਾ ਪਵੇ। ਹੂੰ
ਤਰੱਕੀ ਤਾਂ ਇਹ ਕਹਿੰਦੀ ਆ ਕਿ ਅਗਰ ਪਿੰਡ ਦੇ ਵਿੱਚ ਅਗਰ ਪੰਜ ਸੌ ਕਿੱਲਾ ਜ਼ਮੀਨ ਆ, ਦੋ ਟਰੈਕਟਰਾਂ ਨਾਲ ਜ਼ਮੀਨ ਵਾਹੀ ਜਾ ਸਕਦੀ ਆ, ਤੇ ਉਸ ਪਿੰਡ ਦੇ ਵਿੱਚ ਪੰਜਾਹ ਟਰੈਕਟਰ ਕਿਉਂ ਆ ਗਏ ਨੇ? ਤਰੱਕੀ ਤਾਂ ਇਹ ਕਹਿੰਦੀ ਆ ਕਿ ਅਗਰ ਲੜਕੀ ਦੀ ਸ਼ਾਦੀ ਕੀਤੀ ਆ, ਸਿਲਾਈ ਮਸ਼ੀਨ, ਸਿਲਾਈ ਤਾਂ ਆਉਂਦੀ ਨਹੀਂ ਕਿਸੇ ਨੂੰ, ਉਹਨੂੰ ਦਾਜ ਦੇ ਵਿੱਚ ਸਿਲਾਈ ਮਸ਼ੀਨ ਕਿਉਂ ਦਿੱਤੀ ਜਾ ਰਹੀ ਹੈ? ਕਿਉਂਕਿ ਗਲੋਬਲ ਵਾਰਮਿੰਗ ਨਾਲ ਉਹ ਵੀ ਜੁੜਿਆ ਹੋਇਆ ਕਿਤੇ ਨਾ ਕਿਤੇ ਮਾਮਲਾ।
ਹੂੰ
ਇੱਦਾਂ ਦੀ ਜਿਹੜੀ ਚੀਜ਼ਾਂ ਨੇ, ਸਿਮ ਅਗਰ ਤੁਸੀਂ ਏਸੀ ਤੋਂ ਬਗੈਰ ਰਹਿ ਸਕਦੇ ਹੋ, ਖਾਲੀ ਇੱਕ ਤੁਸੀਂ ਆਪਣੇ ਬੱਚੇ ਨੂੰ ਮਜਬੂਰ ਕਰ ਦਿੱਤਾ, ਬਿਮਾਰ ਕਰ ਦਿੱਤਾ ਹੈ ਏਸੀ ਦੇ ਵਿੱਚ, ਕੱਲ੍ਹ ਨੂੰ ਉਹਦੀਆਂ ਹੱਡੀਆਂ ਦਰਦ ਹੋਣੀਆਂ ਨੇ, ਉਹਨੇ ਜਾ ਕੇ ਡਾਕਟਰਾਂ ਕੋਲ ਜਾਣਾ ਹੈ, ਉੱਥੇ ਜਾ ਕੇ ਫੇਰ ਗਲੋਬਲ ਵਾਰਮਿੰਗ ਨਾਲ ਹੀ ਉਹਨੂੰ ਜੋੜਨਾ ਕਿਤੇ ਕਿਤੇ ਨਾ ਕਿਤੇ ਉਸ ਚੀਜ਼ ਨੇ। ਹੂੰ ਇਹ ਚੀਜ਼ਾਂ ਜਿਹੜੀਆਂ ਨੇ, ਇਹ ਅਸੀਂ ਬਹੁਤ ਗਲਤ ਰਸਤੇ 'ਤੇ ਪੈ ਗਏ ਹਾਂ। ਸਾਡੀਆਂ ਪਾਲਿਸੀ ਪਲਾਨਰਾਂ ਨੂੰ ਸੋਚਣਾ ਪਵੇਗਾ, ਬਹਿ ਕੇ ਵਿਚਾਰਾਂ ਕਰਨੀਆਂ ਪੈਣਗੀਆਂ। ਸਸਟੇਨੇਬਲ ਡਿਵੈਲਪਮੈਂਟ,
ਦੁਨੀਆ ਤਬਾਹ ਵੱਲ ਜਾ ਰਹੇ ਹਾਂ ਸਿੱਧੇ ਆ ਸਿੱਧੇ।
ਦੁਨੀਆ ਤਬਾਹ ਵੱਲ ਤਾਂ ਅਸੀਂ ਦੇਖੋ ਵੱਧਦੇ ਹੀ ਜਾ ਰਹੇ ਹਾਂ। ਦੇਖੋ, ਪ੍ਰੈਕਟੀਕਲੀ ਜੇ ਅਸੀਂ ਕਿੰਨਾ ਵੀ ਇਨਕਾਰ ਕਰੀਏ, ਵੱਧਦੇ ਹੀ ਜਾ ਰਹੇ ਹਾਂ। ਦੁਨੀਆ ਤਬਾਹੀ ਵੱਲ ਹੀ ਵੱਧਦੀ ਜਾ ਰਹੀ ਹੈ। ਮੈਂ ਨਿਊਕਲੀਅਰ ਜੰਗਾਂ ਦੀ ਗੱਲ ਨਹੀਂ ਕਰ ਰਿਹਾ, ਨਿਊਕਲੀਅਰ ਜੰਗਾਂ ਤੇ ਆਪਣੇ ਆਪ 'ਚ ਹੀ ਕਾਫੀ ਬੜਾ ਇੱਕ ਮਸਲਾ ਨੇ। ਹੂੰ ਤੇ ਪਰ ਜਿਹੜੀ ਇਹ ਕੁਛ ਹੋ ਰਿਹਾ ਜਿਹੜੀ ਇਹ ਕੁਛ ਹੋ ਰਿਹਾ, ਕਾਰਪੋਰੇਟ ਘਰਾਣਿਆਂ ਦੇ ਪ੍ਰੋਫਿਟ ਇੰਨੇ ਵੱਧ ਗਏ ਨੇ, ਇੰਨੇ ਅਨਬ੍ਰਿਡਲਡ ਹੋ ਗਏ ਨੇ, ਇੰਨੇ ਬੇਲਗਾਮ ਹੋ ਗਏ ਨੇ, ਉਹ ਜੰਗਾਂ ਭੜਕਾ ਦਿੰਦੀਆਂ ਨੇ ਮੁਲਕਾਂ ਦੇ ਵਿੱਚ। ਸਰਕਾਰਾਂ ਉਹਨਾਂ ਦੇ ਇਸ਼ਾਰਿਆਂ 'ਤੇ, ਕਹਿੰਦੇ ਹੁੰਦੇ ਨਾ, ਮਦਾਰੀ ਦੀ ਬੰਦਰੀ ਵਾਂਗ ਨੱਚਦੀਆਂ ਨੇ, ਔਰ ਇੱਕ ਗੌਰਮੈਂਟ ਦੂਜੇ ਗੌਰਮੈਂਟ ਦੇ ਉੱਤੇ, ਖਾਸ ਕਰਕੇ ਅਮਰੀਕਾ, ਹਮਲੇ ਤੱਕ ਕਰ ਦਿੰਦਾ ਹੈ ਕਿ ਉਹ ਕਿਉਂਕਿ ਉੱਥੇ ਕਿਸੇ ਖਾਸ ਕਾਰਪੋਰੇਟ ਘਰਾਣੇ ਦਾ ਜਿਹੜਾ ਹਿੱਤ ਹੁੰਦਾ ਉਹ ਪੂਰਾ ਨਹੀਂ ਹੋ ਰਿਹਾ ਹੁੰਦਾ।
ਹੂੰ ਹੂੰ
ਅਤੇ ਇਹ ਗੱਲਾਂ ਜਿਹੜੀਆਂ ਨੇ ਅਲਟੀਮੇਟਲੀ ਗਲੋਬਲ ਵਾਰਮਿੰਗ ਹੀ ਹੈ। ਹੁਣ ਆਜ਼ਰਬਾਈਜਾਨ ਆਰਮੀਨੀਆ ਦੀ ਜੰਗ ਹੋ ਗਈ, ਰੂਸ ਯੂਕਰੇਨ ਦੀ ਜੰਗ ਹੋ ਗਈ, ਇੱਥੇ ਕੱਲ੍ਹ ਨੂੰ ਇਜ਼ਰਾਈਲ ਦੀ ਜੰਗ ਹੋ ਗਈ, ਉਹਦੇ ਨਾਲ ਹੋ ਗਈ। ਕੱਲ੍ਹ ਨੂੰ ਇੱਕ ਫਿਲਮ ਆਈ ਸੀ ਇੱਕ ਫਿਲਮ ਆਈ ਸੀ ਉਹ ਦੁਨੀਆ ਦੀ ਬਹੁਤ ਮਸ਼ਹੂਰ ਫਿਲਮ ਮੰਨੀ ਜਾਂਦੀ ਆ, ਗੋਨ ਵਿਦ ਦਾ ਵਿੰਡ।
ਹੂੰ ਹੂੰ।
ਉਹਦੇ ਵਿੱਚ ਇੱਕ ਡਾਇਲੌਗ ਸੀ ਜਿਹੜਾ ਦੁਨੀਆ 'ਚ ਬੜਾ ਮਸ਼ਹੂਰ ਹੋਇਆ। ਉਹ ਕਹਿੰਦੇ ਯਾਰ ਜੰਗਾਂ ਦੇ ਬਾਰੇ, ਜੰਗਾਂ ਇੱਕ ਬੁਰੀ ਚੀਜ਼ ਨੇ, ਜਦੋਂ ਜੰਗਾਂ ਖਤਮ ਹੁੰਦੀਆਂ ਨੇ ਤੇ ਕਿਸੇ ਨੂੰ ਪੁੱਛਿਆ ਜਾਂਦਾ ਕਿ ਜੰਗ ਛੇੜੀ ਕਿਉਂ ਸੀ?